ਸਾਨੂੰ ਗੁਰੂ ਸਾਹਿਬ ਵੱਲੋਂ ਦੋ ਤਾਕਤਾਂ ਦਿੱਤੀਆਂ ਨੇ। ਇੱਕ ਜਿਹੜਾ ਹੈ ਮਜ਼ਬੂਤ ਭਾਵਨਾ ਹੋਣੀ ਚਾਹੀਦੀ ਹੈ ਸਾਡੀ, ਸਾਡਾ ਅਕੀਦਾ, ਸਾਡੇ 'ਚ ਦ੍ਰਿੜ ਭਰੋਸਾ ਵਿਸ਼ਵਾਸ ਹੋਣਾ ਚਾਹੀਦਾ, ਤੇ ਇੱਕ ਸਪਸ਼ਟ ਨਿਰਣਾ, ਕਲੀਅਰ ਹੋਣਾ ਚਾਹੀਦਾ ਤੁਹਾਡਾ ਐਲਾਨ। ਇਹ ਇਹ ਜਿਹੜਾ ਸਪਸ਼ਟ ਨਿਰਣਾ ਨਾ, ਇਹਦੇ 'ਚ ਕੁੰਡੀਆਂ ਨੇ। ਜਿਹੜਾ ਸਿੱਖ ਲੀਡਰ ਸਪਸ਼ਟ ਨਿਰਣੇ ਦੀ ਗੱਲ ਨਹੀਂ ਕਰਦਾ ਹੈਗਾ, ਸਹੀ ਡਿਸੀਜਨ ਲੈ ਕੇ ਤੋਂ ਕੌਮ ਨੂੰ ਦੱਸ ਨਹੀਂ ਸਕਦਾ, ਉਹਦੇ ਤੇ ਸਾਨੂੰ ਭਰੋਸਾ ਨਹੀਂ ਕਰਨਾ ਚਾਹੀਦਾ। ਇਹ ਦੋਵੇਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। ਇਹ ਦੋਵੇਂ ਨਿਰਣੇ ਸਾਨੂੰ ਆਪਣੇ ਨਾਲ ਰੱਖਣੇ ਚਾਹੀਦੇ ਨੇ। ਜਿੱਥੇ ਸੱਤਾ ਦੀ ਰਾਜਨੀਤੀ ਕੁੱਲ ਅੱਜ ਦੀ ਦੁਨੀਆ ਦੇ ਵਿੱਚ ਸੱਤਾ ਦੀ ਰਾਜਨੀਤੀ ਚੱਲ ਰਹੀ ਹੈ, ਮਤਲਬ ਕਬਜ਼ੇ ਦੀ ਰਾਜਨੀਤੀ ਚੱਲ ਰਹੀ ਹੈ, ਸੱਤਾ ਦੇ ਉੱਤੇ ਕਬਜ਼ੇ ਦੀ ਰਾਜਨੀਤੀ ਚੱਲ ਰਹੀ ਹੈ, ਇਹ ਸਾਨੂੰ ਧਿਆਨ ਰੱਖਣਾ ਚਾਹੀਦਾ। ਸੋ ਸਿਧਾਂਤ ਦੀ ਤਲਵਾਰ ਤੇ ਵਿਹਾਰਕ ਰਣਨੀਤੀ ਦੀ ਢਾਲ, ਸਿਧਾਂਤ ਦੀ ਪ੍ਰਿੰਸੀਪਲਸ, ਸੋਰਡ ਆਫ ਪ੍ਰਿੰਸੀਪਲਸ, ਤੇ ਜਿਹੜੀ ਢਾਲ ਹੈ ਉਹ ਉਹ ਹੋਣੀ ਚਾਹੀਦੀ ਹੈ ਵਿਹਾਰ ਦੀ। ਅਸੀਂ ਵਿਹਾਰਕ ਤੌਰ ਦੇ ਉੱਤੇ ਢਾਲ ਬਣ ਕੇ ਕੰਮ ਕਰਨਾ, ਤੇ ਜਦੋਂ ਸਾਡੇ ਸਿਧਾਂਤ ਆ ਗਏ ਅਸੀਂ ਫਿਰ ਸੋਰਡ ਦੇ ਤੌਰ ਦੇ ਉੱਤੇ ਕੰਮ ਕਰਨਾ। ਇਹ ਸਾਨੂੰ ਚੰਗੀ ਤਰ੍ਹਾਂ ਸਿੱਖਣਾ ਚਾਹੀਦਾ, ਇਹਦੇ ਉੱਤੇ ਕੰਮ ਕਰਨਾ ਚਾਹੀਦਾ। ਇਸ ਤਰ੍ਹਾਂ ਅਸੀਂ ਆਪਣੇ ਭਵਿੱਖ ਦੀ ਰੱਖਿਆ ਕਰ ਸਕਦੇ ਹਾਂ, ਅਸੀਂ ਆਪਣੀ ਕੌਮ ਦੀ ਰੱਖਿਆ ਕਰ ਸਕਦੇ ਹਾਂ। ਇਸ ਤਰੀਕੇ ਨਾਲ ਅਸੀਂ ਇੱਕ ਮਜ਼ਬੂਤ ਕੌਮ ਬਣ ਸਕਦੇ ਹਾਂ। ਅਸੀਂ ਮਜ਼ਬੂਤ ਹਾਂ, ਬਿਖਰੇ ਹੋਏ ਹਾਂ, ਪਰ ਇਹਦੇ ਦਰਸ਼ਨ ਸਿੱਖਸ ਫॉर ਜਸਟਿਸ ਦੇ ਜਿਹੜੇ ਕੌਂਸਲ ਜਨਰਲ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੀ ਇੱਕ ਸਟੇਟਮੈਂਟ ਦੇ ਵਿੱਚ ਅਸੀਂ ਦੇਖ ਸਕਦੇ ਹਾਂ। ਤੇ ਉਹਨਾਂ ਨੇ ਪਾਕਿਸਤਾਨ ਦੇ ਇੱਕ ਟੀਵੀ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਲੜ ਰਹੇ ਹਾਂ, ਪਰ ਅਸੀਂ ਦੂਜੇ ਤਰੀਕੇ ਨਾਲ ਵੀ ਲੜ ਸਕਦੇ ਹਾਂ। ਸੋ ਹੁਣ ਇਹਦੇ 'ਚ ਇੱਕ ਖਦਸ਼ਾ, ਡਰ ਆ ਗਿਆ ਇਹਦੇ 'ਚ, ਅਸੀਂ ਦੂਜੇ ਤਰੀਕੇ ਨਾਲ ਵੀ ਲੜ ਸਕਦੇ ਹਾਂ, ਮਤਲਬ ਉਹ ਤਾਂ ਲੜਾਂਗੇ ਜੇ ਪਹਿਲਾ ਤਰੀਕਾ ਫੇਲ ਹੁੰਦਾ। ਤੇ ਇਹਦਾ ਮਤਲਬ ਇੱਕ ਡਰ ਹੈ ਕਿ ਪਹਿਲਾ ਤਰੀਕਾ ਫੇਲ ਹੋ ਸਕਦਾ। ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਦੇ ਵਿੱਚ ਸਾਨੂੰ ਪਹਿਲਾਂ ਹੀ ਕਿਹਾ ਹੋਇਆ, ਵੰਗਾਰ ਕੇ ਕਿਹਾ ਹੋਇਆ, ਚੂੰ ਕਾਰ ਅਜ਼ਹਮਾ ਹੀਲਤੇ ਦਰ ਗੁਜ਼ਸਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਜਦੋਂ ਇਨਸਾਫ ਪ੍ਰਾਪਤ ਕਰਨ ਦੇ ਸਾਰੇ ਤਰੀਕੇ ਫੇਲ ਹੋ ਜਾਣ, ਕੰਮ ਨਾ ਆਵੇ ਕੁਛ ਵੀ, ਤਾਂ ਫਿਰ ਤਲਵਾਰ ਚੁੱਕਣੀ, ਸ਼ਮਸ਼ੀਰ ਚੁੱਕਣੀ ਜਾਇਜ਼ ਹੈ। ਤੇ ਉੱਥੇ ਉਹ ਗੱਲ ਮੈਨੂੰ ਲੱਗਦਾ ਕਿ ਗੁਰਪਤਵੰਤ ਸਿੰਘ ਪੰਨੂ ਦਾ ਵੀ ਇਹੋ ਹੀ ਸੰਕੇਤ ਹੋਏਗਾ।